ਕੋਈ ਗੱਲ ਨਹੀਂ, ਆਏ ਨੇ।
ਲੈ ਕੇ ਚੱਲੋ ਇਹਨੂੰ, ਬਹਾਓ ਇਹਨੂੰ ਗੱਡੀ 'ਚ। ਕੱਢੋ ਗੱਡੀ, ਕੱਢੋ ਆਪਣੀ, ਮੋੜੋ। ਇਹਨੂੰ ਬਹਾਓ, ਇਹਨੂੰ ਗੱਡੀ 'ਚ।
ਨਹੀਂ,
ਗੱਡੀ ਮੋੜ ਓਏ।
ਆਹ ਫੋਨ ਫੜਿਓ।
ਨਹੀਂ।
ਹਾਂਜੀ।
ਅੱਜ ਤੋਂ ਬਾਅਦ ਗੁਰੂ ਸਾਹਿਬ ਬਾਰੇ ਕੋਈ ਮੈਂ ਮਾੜੇ
ਨਹੀਂ ਮਹਾਰਾਜ, ਮੈਂ ਹਾਂਜੀ।
ਨਹੀਂ। ਤੇਰੀ ਵੀਡੀਓ ਨਾ ਕੀ ਕਹਿੰਦਾ ਵੀ ਮੈਂ ਦਸਮ ਪਾਤਸ਼ਾਹ?
ਨਹੀਂ ਮਹਾਰਾਜ, ਮੈਂ ਤੇ ਆਖਿਆ ਮੈਂ ਸੇਵਾਦਾਰ ਹਾਂ ਤੇ ਬੈਠੇ ਹਾਂ ਤੇ ਮਹਾਰਾਜ।
ਆ ਵੀਡੀਓ ਤੂੰ ਹੀ ਕਹਿਣ ਡਿਆ ਕਿ ਮੈਂ ਕਹਿਣ ਡਿਆ?
ਆਹੋ ਮਹਾਰਾਜ, ਦਸਵੇਂ ਪਾਤਸ਼ਾਹ।
ਕੋਈ ਐਡਿਟ ਤੇ ਨਹੀਂ ਆ?
ਨਹੀਂ ਮਹਾਰਾਜ, ਮੈਂ
ਹੈਲੋ, ਮੇਰੀ ਗੱਲ ਧਿਆਨ ਕਰ।
ਦੱਸੋ ਮਹਾਰਾਜ।
ਐਡਿਟ ਤਾਂ ਨਹੀਂ ਵੀਡੀਓ ਕੋਈ, ਨਕਲੀ ਤੇ ਨਹੀਂ ਆ?
ਨਹੀਂ ਜੀ ਮਹਾਰਾਜ।
ਅਸਲੀ ਆ?
ਹਾਂਜੀ।
ਵੀਡੀਓ ਅਸਲੀ ਆ?
ਹਾਂਜੀ।
ਨਕਲੀ ਤੇ ਨਹੀਂ ਆ?
ਨਹੀਂ ਮਹਾਰਾਜ।
ਤੇ ਤੂੰ ਹੀ ਬੋਲਣ ਡਿਆ ਵਾ?
ਹਾਂਜੀ।
ਹਾਂ, ਤੇ ਤੂੰ ਕੀ ਬੋਲਣ ਡਿਆ ਵਾਲਾ ਵੀਡੀਓ ਵਿੱਚ?
ਮੈਂ ਇਹਦੇ ਵਿੱਚ ਇਹੋ ਹੀ ਬੋਲਿਆ ਮਹਾਰਾਜ, ਸੁਣੋ ਤੁਸੀਂ।
ਹਾਂ, ਮੈਂ ਸੁਣ ਲਿਆ ਵਾ, ਤੂੰ ਆਪਣੀ ਗੱਲ ਕਰ।
ਹਾਂਜੀ।
ਤੂੰ ਕਹਿੰਦਾ ਵਾ ਵੀ ਮੈਂ ਦਸਵਾਂ ਗੁਰੂ ਆ, ਦਸਵਾਂ ਪਾਤਸ਼ਾਹ ਵਾਂ।
ਵਾਹਿਗੁਰੂ ਕੀ ਕਹਿੰਦਾ, ਬੰਦਾ ਵਾ ਤੇ?
ਤੇ ਆਹ ਨਾਲ ਤੂੰ ਇੱਕ ਨਵੀਂ ਜਿਹੜੀ ਕਹਾਣੀ ਸੁਣਾਉਣ ਡਿਆ ਵੀ ਜਿਹੜਾ ਵਾਹਿਗੁਰੂ ਆ ਉਹ ਬੰਦਾ ਵਾ ਤੇ ਜਿਹੜੀ ਬਾਣੀ ਉਹ ਜਨਾਨੀ ਆ।
ਉਹ ਮਹਾਰਾਜ, ਮੈਂ ਇਹ ਸੁਰਤ ਸ਼ਬਦ ਦੀ ਮੈਂ ਗੱਲ ਇਹਨਾਂ ਨਾਲ ਕੀਤੀ, ਹੋਰ ਗੱਲ ਕੋਈ ਨਹੀਂ ਕੀਤੀ।
ਇਹ ਕਿੱਥੋਂ ਸਿੱਖਿਆ ਤੂੰ?
ਇਹ ਜਿਹੜੀ ਬਾਣੀ ਆ ਮਾਤ ਪਿਤਾ ਦੀ ਬਣੀ ਆ ਸਾਰੀ।
ਬਹੁਤ ਤੈਨੂੰ ਗਿਆਨ ਆ ਤੈਨੂੰ ਬਾਣੀ ਦਾ। ਤੇ ਤੂੰ ਇਹ ਗੱਲ ਕਹਿੰਦਾ ਵਾ ਵੀ ਜਿਹੜਾ ਵਾਹਿਗੁਰੂ ਆ ਉਹ ਬੰਦਾ ਵਾ, ਵਾਹਿਗੁਰੂ ਆ ਉਹ ਮਰਦ ਆ ਤੇ ਗੁਰਬਾਣੀ ਜਨਾਨੀ ਆ, ਉਹ ਕਿਹੜੇ ਆਧਾਰ ਤੇ
ਨਹੀਂ ਮਹਾਰਾਜ, ਅਸੀਂ ਤਾਂ ਸੁਰਤ ਸ਼ਬਦ ਦੇ ਨਾਲ ਗੱਲ ਕਰਨ ਡਏ, ਜਿਹੜੀ ਸੁਰਤ ਆ, ਜਾਣੀ ਕਿ ਬੰਦਾ ਆਪਾ ਸੁਰਤ ਆ ਜਿਹੜੀ ਮਹਾਰਾਜ।
ਜਿਹੜਾ ਐਗਜ਼ਾਮਪਲ ਤੂੰ ਦੇ ਰਿਹਾ, ਜਿਹੜਾ ਐਗਜ਼ਾਮਪਲ ਦੇ ਰਿਹਾ ਤੂੰ ਬਾਣੀ ਦਾ, ਉਹਨਾਂ ਤੋਂ ਕਿੱਦਾਂ ਸਾਬਤ ਕਰਦਾ ਇਹ ਗੱਲ ਵੀ ਵਾਹਿਗੁਰੂ ਸ਼ਬਦ ਜਿਹੜਾ ਵਾ ਉਹ ਬੰਦਾ ਵਾ ਤੇ ਜਿਹੜੀ ਬਾਣੀ ਆ ਉਹ ਲੇਡੀਜ਼ ਆ?
ਹਾਂਜੀ। ਮਹਾਰਾਜ ਜੀ, ਜਿਹੜੀ ਸੁਰਤ ਆ, ਜਿਹੜੀ ਸੁਰਤ ਬੰਦੇ ਦੇ ਅੰਦਰ ਚੱਲਣ ਡਈ ਆ, ਉਹਨੂੰ ਕਹਿੰਦੇ ਮਾਤ ਪਿਤਾ।
ਕਿੱਥੇ ਗੁਰਬਾਣੀ 'ਚ ਕਿੱਥੇ ਕਿਤੇ ਕੋਟ ਹੋਇਆ ਵਾ?
ਤੇ ਪਿਤਾ ਜਿਹੜਾ ਵਾ ਵਾਹਿਗੁਰੂ ਜਿਹੜਾ ਵਾ
ਅੱਛਾ, ਜਿਹੜਾ ਤੂੰ ਕਹਿੰਦਾ ਵਾ ਵੀ ਮੈਂ ਗੁਰੂ ਗੋਬਿੰਦ ਸਿੰਘ ਆ ਤੇ ਜਿਹੜੇ ਚਾਰ ਮੇਰੇ ਮੁੰਡੇ ਆ ਉਹ ਸਾਹਿਬਜ਼ਾਦੇ ਆ।
ਮਹਾਰਾਜ ਜੀ, ਵੇਖੋ ਜਿਹੜੇ ਬੱਚੇ ਜਿਹੜੇ ਬੱਚੇ ਵੇਖੋ ਹੁੰਦੇ, ਜਿਹੜੇ ਮਾਂ ਦਾ, ਜਿਨ੍ਹਾਂ ਨੇ ਧਰਤੀ ਦੇ ਵਿੱਚ ਆਣ ਕੇ ਮਾਂ ਪਿਓ ਨੂੰ ਸੇਵਾ ਕਰਨੀ ਨਾ, ਉਹ ਮਹਾਰਾਜ ਰੱਬ ਦੇ ਬੱਚੇ ਹੁੰਦੇ ਉਹ।
ਤੂੰ ਕਹਿੰਦਾ ਵਾ ਕਿ ਨਹੀਂ? ਤੂੰ ਇਹ ਗੱਲ ਦੀ ਗੱਲ ਕਰ।
ਉਹਨਾਂ ਸਾਡੀ
ਤੂੰ ਇਹ ਗੱਲ ਕਹਿੰਦਾ ਵਾ ਵੀ ਜਿਹੜੇ ਸਾਹਿਬਜ਼ਾਦੇ ਨੇ, ਜਿਹੜੇ ਤੇਰੇ ਬੇਟੇ ਆ, ਚਾਰ ਬੇਟੇ ਤੇਰੇ?
ਹਾਂਜੀ।
ਮੋਨੇ ਘੋਨੇ।
ਮੋਨੇ ਘੋਨੇ ਆ ਉਹ?
ਮਹਾਰਾਜ, ਮੋਨੇ ਘੋਨੇ ਉਹ ਕੰਮ ਕਰਨ ਡਏ, ਕਿਰਤ ਕਮਾਈਆਂ ਕਰਾਉਣ ਡਏ।
ਮਿਹਨਤ ਕਰਨ ਆਪਣੀ ਕਿਰਤ ਕਮਾਈ।
ਹਾਂਜੀ।
ਮੈਂ ਕਿਰਤ ਕਮਾਈ ਤੇ ਨਹੀਂ ਲੈਣ ਆਇਆ ਉਹਨਾਂ ਦੀ।
ਜੀ।
ਮੈਨੂੰ ਇਹ ਦੱਸ ਵੀ ਤੂੰ ਇਹ ਗੱਲ ਕਹਿੰਦਾ ਵੀ ਉਹ ਜਿਹੜੇ ਚਾਰ ਬੱਚੇ ਆ ਉਹ ਮੇਰੇ ਸਾਹਿਬਜ਼ਾਦੇ ਆ।
ਜੀ।
ਵੀ ਉਹ ਸਾਹਿਬਜ਼ਾਦੇ ਆ ਮੇਰੇ ਤੇ ਮੈਂ ਦਸਵੇਂ ਪਾਤਸ਼ਾਹ ਵਾਂ।
ਮਹਾਰਾਜ, ਸਾਡੇ ਤੇ ਅਸੀਂ ਤੇ ਬੱਚੇ ਜਿੰਨੇ ਵੀ ਤੁਸੀਂ, ਤੁਹਾਡੇ ਬੱਚੇ ਉਹ ਵੀ ਸਾਹਿਬ ਹੀ ਆ ਤੁਹਾਡੇ।
ਨਹੀਂ, ਸਾਡੇ ਸਾਹਿਬਜ਼ਾਦੇ ਨਹੀਂ ਆ। ਸਾਡੇ ਸਾਹਿਬਜ਼ਾਦੇ ਤਾਂ ਹੋਣਗੇ ਕਿ ਜੇ ਉਹ ਸਾਹਿਬਜ਼ਾਦਿਆਂ ਦਾ ਰੂਪ ਵਰਗੇ ਹੋਣਗੇ ਤੇ।
ਮਹਾਰਾਜ, ਰੂਪ ਵਰਗੇ
ਜਿਸ ਤਰ੍ਹਾਂ ਸਾਹਿਬਜ਼ਾਦਿਆਂ ਦਾ ਰੂਪ ਆ ਪਾਏ ਆ, ਬਾਣੇ ਨੀਲੇ। ਗੱਲ ਸੁਣ ਮੇਰੀ ਓਏ।
ਚਲ ਮਹਾਰਾਜ।
ਬੰਦਿਆਂ ਨੂੰ ਗੱਲ ਸੁਣ ਮੇਰੀ।
ਮਹਾਰਾਜ,
ਮੈਂ ਤੈਨੂੰ ਜੀ ਜੀ ਕਰਨ ਡਿਆ ਨਾ, ਦਾ ਮਤਲਬ ਇਹ ਨਹੀਂ ਆ ਕਿ ਮੈਂ ਬੜਾ ਚੰਗਾ ਵਾਂ। ਚੰਗਾ ਚੁੰਗਾ ਨਹੀਂ ਹੈਗਾ ਮੈਂ। ਮੈਂ ਬਹੁਤ ਜ਼ਿਆਦਾ ਮਾੜਾ ਗੁਰੂ ਦੇ ਮਾਮਲੇ 'ਚ।
ਨਹੀਂ ਤੇ ਅਸੀਂ ਕੀ
ਜਿੱਥੇ ਗੱਲ ਗੁਰੂ ਦੀ ਆ ਗਈ ਨਾ, ਉੱਥੇ ਮੈਂ ਕੋਈ ਨਹੀਂ ਮਿਲਣਾ। ਕੌਣ ਆ ਤੂੰ, ਕੌਣ ਨਹੀਂ ਆ, ਮੈਨੂੰ ਇਹਦਾ ਮਤਲਬ ਨਹੀਂ ਆ।
ਨਹੀਂ ਮਹਾਰਾਜ, ਅਸੀਂ
ਤੂੰ ਇੱਕ ਮੋਨੇ ਘੋਨੇ ਤੇਰੇ ਬੱਚੇ ਆ।
ਹਾਂਜੀ।
ਤੂੰ ਇਹ ਗੱਲ ਕਹਿਣਾ ਵੀ ਉਹ ਸਾਹਿਬਜ਼ਾਦਿਆਂ ਦਾ ਰੂਪ ਆ।
ਮਹਾਰਾਜ, ਮੈਂ ਇਹ ਗੱਲ ਨਹੀਂ, ਮੇਰੀ ਸੁਣੋ ਗੱਲ, ਮੇਰੇ ਬੱਚੇ ਮੈਨੂੰ ਆ ਭਾਊ ਸੁੱਖ ਦੇਣ ਡਏ, ਮੇਰੇ ਬੱਚੇ ਮਿਹਨਤ ਕਰ ਤੇ ਮਿਹਨਤ ਕਰਨ ਡਏ, ਕਮਾਈਆਂ ਕਰਨ ਡਏ, ਸਾਨੂੰ ਅਜੇ ਤੱਕ ਉਹਨਾਂ ਬੋਲ ਨਹੀਂ, ਨਾ ਕੋਈ ਮਾੜਾ ਕੀਤਾ।
ਪਰ ਉਹ ਸਾਹਿਬਜ਼ਾਦਾ ਰੂਪ ਆ।
ਸਾਹਿਬਜ਼ਾਦਾ ਰੂਪ ਆ ਉਹ।
ਉਹ ਵੀ ਰੂਪ ਜੇ ਮਹਾਰਾਜ ਦੀ ਕਿਰਪਾ ਹੋਈ ਕੀਤਾ ਬਣ ਜਾਣਗੇ।
ਕਿਹੜੇ ਹਿਸਾਬ ਨਾਲ?
ਉਹਦਾ 10 ਅੱਗੇ ਆ ਗਏ ਨਾ ਭਾਈ ਨੂੰ ਦੱਸ, ਮੈਂ ਰਿਕਾਰਡ ਕਰਦਾ
ਸਾਹਿਬਜ਼ਾਦਾ ਰੂਪ ਕਿਤਨਾ ਬਣ ਜਾਣਗੇ ਉਹ ਮੋਨੇ ਘੋਨੇ?
ਮਹਾਰਾਜ ਉਹ
10।
ਉਹ ਬਾਬਾ ਫਤਿਹ ਸਿੰਘ, ਬਾਬਾ ਅਜੀਤ ਸਿੰਘ ਬਣ ਜਾਣਗੇ?
ਅੱਛਾ ਅੱਗੇ
ਚਲੋ ਨਾ ਬਣ ਕੇ ਮਹਾਰਾਜ ਜੀ ਤਾਂ ਉਹਨਾਂ ਦੇ ਰੂਪ ਤੇ ਹੋਣਗੇ ਨਾ।
ਕਿਉਂ ਫਿਰ ਤੂੰ ਕਿੱਦਾਂ ਕਹਿ ਦੇਂਗਾ ਵੀ ਉਹ ਬਣ ਗਏ ਆ?
ਮੈਂ ਕਦੋਂ ਆਖਿਆ ਮਹਾਰਾਜ?
ਤੂੰ ਆ ਵੀਡੀਓ ਕਹਿਣ ਤੇ ਡਿਆ ਵਾ। ਕੀ ਕਹਿੰਦਾ ਇਹ?
ਇਹ ਆਂਦਾ ਵਾ ਵੀ ਇਹਨੇ ਇਹ ਗੱਲ ਆਖੀ ਆ।
ਅੱਗੇ ਆ, ਉੱਥੇ ਪਿਆ।
ਇੱਥੇ ਆ, ਛੱਡ ਦੇ, ਇੱਥੇ ਆ ਜਾ। ਹਾਂ,
ਇਹ ਆਂਦਾ ਵਾ ਵੀ ਮੈਂ ਸਾਹਿਬ ਗੁਰੂ ਇਸ ਯੁੱਗ ਦਾ, ਤੇ ਮੈਂ ਜੇ ਸ਼ਕਤੀ ਮਾਰ ਕੇ ਤੇ ਖੰਡਾ ਬਾਟਾ ਤਿਆਰ ਕਰਕੇ ਆ
ਹਾਂ ਹਾਂ, ਨਾ ਕਰ।
ਤਾਂ
ਤਰਪਾਲਾਂ ਲਾਈਆਂ ਨਾ ਮਹਾਰਾਜ, ਕਹਿੰਦਾ ਵੀ ਇਹ ਹੇਮਕੁੰਡ ਸਾਹਿਬ ਬਣਾਇਆ।
ਹਾਂ,
ਤੇ ਵੀਡੀਓ ਵਿੱਚ ਮੈਂ ਬੋਲਣ ਵੀ ਦਿਆਂ, ਮੈਂ ਕਿਹਾ ਵੀ ਆ
ਕੱਢੀ ਵੀਡੀਓ ਕੱਢ। ਨਹੀਂ, ਆਹ ਤਾਂ ਛੋਟੀ ਕਲਿੱਪ ਹੈ ਨਾ ਸਾਰੀ ਕੱਢ।
ਇਹ ਬਾਬਾ ਜੀ ਅਸੀਂ ਤਾਂ ਤੰਬੂ ਲਾਇਆ ਵਾ, ਤੰਬੂ ਲੱਗਾ ਸਾਡਾ, ਤੰਬੂ ਦੇ ਵਿੱਚ ਬੈਠੇ ਅਸੀਂ, ਇੱਥੇ ਆਣ ਕੇ ਸੇਵਾ ਕਰਨ ਦੇ ਲੋਕਾਂ ਦੀ ਭਾਊ।
ਮੇਰੀ ਸੁਣ ਬੰਦੇ ਦੇ ਪੁੱਤਾਂ ਨੂੰ ਗੱਲ, ਤੰਬੂ ਲਾ, ਕਿਰਤ ਕਰ, ਸਾਨੂੰ ਕੋਈ ਮੁਸ਼ਕਲ ਨਹੀਂ।
ਦੱਸੋ। ਹਾਂਜੀ
ਪਰ ਜਿਹੜੀ ਤੂੰ ਗੱਲ ਕਹਿੰਦਾ ਨਾ ਆਹ ਵਾਲੀ, ਜੇ ਤੇ ਤੂੰ ਪਹਿਲਾਂ ਕਹੀ ਆ, ਗਲਤੀ ਨਾਲ ਕਹੀ ਆ, ਜਾਣੇ ਕਹੀ, ਸਾਨੂੰ ਨਹੀਂ ਮਤਲਬ, ਉਹਨੂੰ ਕਰਦੇ ਉੱਥੇ ਬੰਦ।
ਹਾਂਜੀ,
ਤੇ ਜੇ ਤੂੰ
ਬੰਦ ਹੀ ਆ ਮਹਾਰਾਜ, ਅਸੀਂ ਕੀ ਕਰੀਏ?
ਮਾਫੀ ਮੰਗ ਜਹੇਦਾਰ, ਗਲਤੀ
ਇਹ ਗੱਲ ਕਹਿਣਾ ਵਾ,
ਸਾਡੀ
ਮਾਫੀ ਹੋ ਗਈ।
ਜੇ ਤੂੰ ਇਹ ਗੱਲ ਮੇਰੇ
ਮਾਫੀ ਮਹਾਰਾਜ, ਮਾਫੀ ਮੰਗਦੇ ਅਸੀਂ ਤੇ
ਬਸ
ਕੋਲ ਨਹੀਂ
ਸਾਨੂੰ
ਜਿਹੜੀ ਗੱਲ ਆ,
ਮੰਗਣੀ, ਮੇਰੇ ਕੋਲ ਨਹੀਂ ਮੰਗਣੀ, ਮਾਫੀ ਮੰਗਣੀ ਗੁਰੂ ਕੋਲੋਂ।
ਆਹੋ।
ਤੇ ਦੂਜੀ ਗੱਲ, ਜੇ ਤੂੰ ਇਹ ਗੱਲ ਸੋਚਦਾ ਵਾ ਵੀ ਅੱਜ ਇਹ ਆਏ ਆ ਚਲ ਗਏ ਆ ਤੇ ਮੁੜ ਕੇ ਮੈਂ ਫੇਰ ਉਹ ਗੱਲ ਕਰੂੰਗਾ, ਤੇ ਤੇਰਾ ਬਹੁਤ ਵੱਡਾ ਭੁਲੇਖਾ ਹੀ। ਅੱਜ ਅਸੀਂ ਆਏ ਤੈਨੂੰ ਸਮਝਾਉਣ, ਨਾਲ ਆਇਆ ਪ੍ਰਸ਼ਾਸਨ, ਮੁੜ ਕੇ ਪ੍ਰਸ਼ਾਸਨ ਨੇ ਨਾਲ ਸਾਡੀ ਨਹੀਂ ਹੋਣਾ, ਪ੍ਰਸ਼ਾਸਨ ਮੁੜ ਕੇ ਸਾਡੇ ਵੱਲ ਆਊ ਸਾਨੂੰ ਲੈਣ ਵਾਸਤੇ।
ਸੱਤ ਵਜਨ ਮਹਾਰਾਜ, ਸੱਤ ਮਹਾਰਾਜ ਜੀ ਮਹਾਰਾਜ,
ਹਾਂ, ਇਹ ਹੋਇਆ ਸਮਾਧੀ ਲਵਾਂ ਨਾ ਤੇਰੀ, ਤੂੰ
ਸੱਤ ਸੱਤ
ਅੱਜ ਤੋਂ ਬਾਅਦ ਬਾਬਾ ਜੀ ਗਾੜੀ ਹੱਥ ਜੋੜ ਕੇ
ਯਾਦ ਕਰੇਂਗਾ।
ਮਹਾਰਾਜ। ਅਸੀਂ ਹਾਥੀ ਜੋੜਨੇ
ਸੰਗਤ ਹੁੰਦੀ ਆ, ਇਹਨਾਂ ਸੰਗਤ
ਤੂੰ
ਅਸੀਂ
ਜੋੜੋ।
ਇਹ ਗੱਲ ਬਾਣੀ ਪੜ੍ਹਦਾ ਨਾ, ਬਾਣੀ ਪੜ੍ਹ, ਤੂੰ ਮੇਰੀ ਗੱਲ ਸੁਣ, ਬਾਣੀ ਪੜ੍ਹ, ਬਾਣੀ ਪੜ੍ਹ, ਬਾਣੀ ਪੜ੍ਹ, ਬੰਦੇ ਦੇ ਪੁੱਤਾਂ ਨੂੰ ਬਾਣੀ ਪੜ੍ਹ।
ਅਸੀਂ ਇਹਨਾਂ ਨੂੰ ਵੀ ਰੂਪ ਹੀ ਸਮਝਦੇ ਹਾਂ ਮਹਾਰਾਜ। ਅਸੀਂ ਤੁਹਾਨੂੰ ਵੀ ਰੱਬ ਹੀ ਦਾ ਰੂਪ ਸਮਝਦੇ ਹਾਂ। ਸੁਣੋ ਮੇਰੀ ਗੱਲ, ਤੁਸੀਂ ਰੱਬ ਵਾਲੇ ਨਾ, ਅਸੀਂ ਬੰਦਿਆਂ ਨੂੰ ਰੱਬ ਸਮਝਦੇ ਅਸੀਂ, ਤੁਹਾਨੂੰ ਵੀ ਰੱਬ ਹੀ ਸਮਝਦੇ ਅਸੀਂ। ਤੇ ਤੁਸੀਂ ਰੱਬ ਆ ਜੇ ਰੱਬ ਹੀ ਸਾਡੇ ਕੋਲ ਤੁਸੀਂ ਆਏ, ਤੁਹਾਨੂੰ ਵੀ ਰੱਬ ਹੀ ਸਮਝਦਾ।
ਮੈਂ ਨਹੀਂ ਰੱਬ। ਫਿਰ ਕੇਸ ਰੱਖੇ ਉਹਨਾਂ ਨੇ, ਰੱਖੇ ਕਿ ਨਹੀਂ?
ਮਹਾਰਾਜ ਕੇਸ ਨਾਲ ਮਿਹਨਤ ਕਰਾਉਂਦੇ ਨਹੀਂ ਅਜੇ ਕਟਾਏ ਕੱਟੇ ਨਾ
ਤੇ ਫਿਰ ਤੂੰ ਉਹਨੂੰ ਕਿੱਦਾਂ ਸਾਹਿਬਜ਼ਾਦਾ ਖੜਾ ਕਰਨ ਡਿਆ?
ਮਹਾਰਾਜ। ਮੈਂ
ਮਹਾਰਾਜ ਨੇ ਤੇ ਇਹ ਗੱਲ ਕਹੀ ਵੀ ਬਿਨਾਂ ਸ਼ਸਤਰ ਕੇਸ ਦੇਹੁ ਨਾ ਦਿਦਾਰੇ, ਤੇ ਮੈਂ ਤੇ ਸ਼ਸਤਰਾਂ ਦੇ ਕੇਸਾਂ ਦੇ ਬਿਨਾਂ ਦੀਦਾਰ ਹੀ ਨਹੀਂ ਦਿੰਦਾ, ਤੇ ਸਾਹਿਬਜ਼ਾਦਾ ਰੂਪ ਕਿੱਥੋਂ ਬਣ ਜਾਣਗੇ ਉਹ? ਬਾਬਾ ਫਤਿਹ ਸਿੰਘ ਜਿਹੜਾ ਸੀਗਾ ਉਹਦਾ ਰੂਪ ਉਹ ਬੱਚੇ ਬਣ ਜਾਣਗੇ ਜਿਹੜੇ ਤੇਰੇ ਬੱਚੇ ਮੋਨੇ ਘੋਨੇ ਆ?
ਮਹਾਰਾਜ ਇਹ ਕਿਰਪਾ ਜੋ ਸੱਚੇ ਪਾਤਸ਼ਾਹ ਕੀਤਾ ਨਾ ਕੀ ਕੋ ਕਰ ਦੇਣਾ ਹਰ ਇੱਕ ਤੇ ਹੀ।
ਤਾਂ ਜਦੋਂ ਉਹ ਕਿਰਪਾ ਹੋਊ ਨਾ, ਜਦੋਂ ਉਹ ਬਾਣੇ 'ਚ ਹੋਣਗੇ, ਫੇਰ ਕਈਆਂ ਨੂੰ ਸਾਹਿਬਜ਼ਾਦੇ ਅਸੀਂ ਵੀ ਕਵਾਂਗੇ, ਕਿਉਂਕਿ
ਹਾਂ ਹਾਂਜੀ,
ਅੱਛਾ,
ਸੱਚੇ
ਫਿਰ ਬਣਦਾ ਵਾ,
ਇੱਕ
ਪਾਤਸ਼ਾਹ ਪਤਾ ਨਹੀਂ ਕਿੱਦਣ ਉਹਨਾਂ
ਫਿਰ ਬਣਦਾ
ਗੱਲ ਇਹ ਵੀ ਨਾ,
ਨੇ ਬਣ ਜਾਣਾ,
ਵਾ।
ਦਸਵੇਂ ਗੁਰੂ ਦਾ ਇਹ ਕਹਿੰਦਾ ਹੈ,
ਹੁਣ ਵੀ ਬਣ ਜਾਣਾ, ਪਤਾ ਨਹੀਂ ਕਿੱਦਣ ਉਹਨਾਂ ਨੇ ਤਿਆਰੀ ਕਰਨੀ ਉਹਨਾਂ
ਪਰ
ਕਹਿੰਦਾ ਸੀ
ਨੇ ਨਹੀਂ।
ਤੈਨੂੰ ਅਸੀਂ ਬੰਦੇ ਦਾ ਪੁੱਤ ਬਣਾਉਣਾ ਹੀ ਹੁਣ ਤੈਨੂੰ।
ਦਸਵੇਂ ਗੁਰੂ ਦਾ।
ਤੇ ਦਾੜੇ ਦਾੜੇ ਮੁੱਛ ਵੇਖਣ ਡਿਆ ਮਹਾਰਾਜ, ਸਾਡੇ ਆ ਮਹਾਰਾਜ, ਅਸੀਂ ਤੁਹਾਨੂੰ ਆਖਿਆ ਤੁਹਾਡੇ ਨਾਲ ਵਚਨ ਕਰਨੇ ਕੋਈ।
ਤੂੰ ਹਟ ਜਾ, ਹਟ ਜਾ। ਅੱਜ ਅਸੀਂ ਤੇਰੇ ਕੋਲ ਆਏ ਬੜੇ ਪ੍ਰੇਮ ਪਿਆਰ ਨਾਲ ਪਹਿਲੀ ਵਾਰੀ।
ਇਹਨੇ ਬਾਬਾ ਜੀ ਕਿ ਕਹਿੰਦਾ ਵੀ ਇਹ ਵੱਡੀ
ਕਿੱਥੇ ਆ ਵੀਡੀਓ?
ਇਹਨਾਂ ਨੇ ਗੱਲ ਕੀਤੀ,
ਤੋਂ ਵੱਡੀ ਵੱਡੀ।
ਤੂੰ ਆਨਾ ਵਾ ਵੀ ਜਿਹੜੀ ਮਰਜ਼ੀ ਜਥੇਬੰਦੀ ਤੇ ਜਿਹੜੀ ਮਰਜ਼ੀ ਟਕਸਾਲ ਬੁਲਾ ਲਾ, ਮੈਂ ਨੀ ਡਰਦਾ ਕਿਸੇ ਕੋਲੋਂ।
ਮੈਂ ਇਹਨਾਂ ਦੇ
ਟਕਸਾਲਾਂ ਵਾਲਾ ਕੀ ਕਹਿੰਦਾ ਸੀ?
ਮਹਾਰਾਜ ਮੈਂ ਮੈਂ
ਆ ਗਏ
ਟਕਸਾਲਾਂ
ਹਾਂ, ਇਹ
ਕੋਈ ਨਹੀਂ ਆਖੀ।
ਅਸੀਂ, ਆ ਗਏ ਦੱਸ।
ਜੀ
ਰੋਜਾ ਬੋਲ
ਆ ਵੇਖੋ,
ਆਇਆਂ ਨੂੰ, ਚਾਹ ਛਕੋ ਮਹਾਰਾਜ।
ਲੈਣ ਦੋ ਭਾਜੀ।
ਤੈਨੂੰ ਛਕਾਉਣੇ ਚਾ
ਨਹੀਂ, ਟਕਸਾਲਾਂ ਬਾਰੇ ਕੀ ਕਹਿਣ ਡੇ ਸੀ?
ਮੈਂ ਜੇ ਤੁਸੀਂ ਆ ਗਏ ਜੀ, ਮੈਂ ਤੁਹਾਨੂੰ ਕੋਈ ਮਾੜਾ ਬੋਲਣ ਦਾ
ਕਹਿੰਦਾ ਵੱਡੀ ਤੋਂ ਵੱਡੀ ਟਕਸਾਲ ਆ ਜੇ ਮੈਂ ਸਿੱਧ ਕਰਕੇ ਵਿਖਾ ਦੂੰਗਾ।
ਕੀ ਸਿੱਧ ਕਰਕੇ ਵਿਖਾ, ਕੀ ਆਖਿਆ ਦੱਸੋ, ਬੋਲੋ
ਕੀ ਸਿੱਧ ਕਰ ਦੂੰਗਾ?
ਉਹ ਚੁੱਪ ਓਏ,
ਜੀ ਮਹਾਰਾਜ। ਨਹੀਂ ਮਹਾਰਾਜ, ਮੈਂ ਆਖਿਆ ਕੋਈ ਨਹੀਂ, ਉਹ ਜਾਣ ਕੇ ਆਖਣ ਡਿਆ।
ਕਿਉਂ ਨਹੀਂ? ਵੀਡੀਓ ਆ ਗਈ ਸਾਡੇ ਕੋਲ।
ਦਿਮਾਗ ਥੋੜੀ ਖਰਾਬ ਆ।
ਇੱਕ ਮਿੰਟ ਖਲੋਇਆ ਓਏ, ਹੈਲੋ ਓਏ,
ਓਏ ਬੋਲਣਾ ਅੜ ਦੂ
ਇਹ ਸਾਡੇ
ਤੂੰ
ਜਰਾ।
ਆਪਦੇ ਘਰ ਦੇ ਜੀ ਆਏ
ਬੋਲਣਾ ਨਹੀਂ, ਬੋਲਣਾ ਬਾਬਾ ਜੀ ਮਾਨਸ ਕਰ।
ਇੱਧਰ ਮੂੰਹ ਕਰ। ਇੱਕ ਗੱਲ ਆ ਮੂੰਹ ਰੂਪੀ ਵੀ ਝੂਠ ਹੋ ਸਕਦੀ ਆ, ਆ ਤਾਂ ਨੀ ਝੂਠ ਬੋਲਦੀ ਵੀਡੀਓ, ਝੂਠ ਤਾਂ ਨਹੀਂ ਬੋਲਦੀ ਨਾ?
ਜੀ ਜੀ। ਤੇ ਮੈਂ ਵੀ ਸਾਹਮਣੇ ਉਹਦੇ ਬੈਠਾ ਮਹਾਰਾਜ, ਕਦੋਂ ਮੈਂ ਆਖੀ ਗੱਲ
ਆ ਲਓ, ਆ ਲਓ ਬਾਬਾ,
ਆ ਲੈ,
ਇਹ ਸੁਣਾਈਏ ਤੈਨੂੰ।
ਆ ਲਓ,
ਉਹ ਚੱਲ ਜੇ ਆਖੀ ਵੇ ਤਾਂ ਮਾਫੀ ਮੰਗ।
ਆ ਲੈ,
ਮਹਾਰਾਜ, ਮਾਫੀ ਤੇ ਮੇਰੀ, ਮੈਂ ਮਾਫੀ ਦੱਸੋ।
ਨਹੀਂ ਨਹੀਂ ਜੀ ਨਹੀਂ, ਦੇਨੇ ਮਾਫੀ, ਇਹ ਮਾਫੀ ਥੋੜੀ ਦੇ ਦੇਣੀ ਆਪਾਂ,
ਆ ਸੁਣ
ਹਾਂ,
ਮਾਫੀ ਐਵੇਂ ਨਜਾਇਜ਼ ਵਾਧੂ ਆ। ਹਾਂ
ਮਾਤਾ ਪਿਤਾ ਦੇ ਨਾਲ ਹੀ ਗੱਲ ਚੱਲਣ ਦੀ ਮਹਾਰਾਜ।
ਤੇ ਸੁਣ ਲਓ।
ਮਾਤਾ ਸਾਹਿਬ ਕੌਰ ਕਿਵੇਂ
ਸੁਣ ਸੁਣ ਸੁਣ, ਗੱਲ ਸੁਣ।
ਤੂੰ ਬੋਲਣਾ।
ਅੱਛਾ ਜੀ,
ਸ਼ਾਂਤ ਰਹਿ ਕੋਈ ਨਹੀਂ।
ਜਿਹੜਾ ਮਰਜ਼ੀ ਟਕਸਾਲ ਆ ਜਾਏ ਬਾਬਾ ਜੀ, ਵੱਡੀ ਤੋਂ ਵੱਡੀ ਟਕਸਾਲ ਆਣ ਕੇ ਪੁੱਛ ਲੈ ਸਾਰੇ।
ਆ ਗਈ ਆ।
ਹਾਂ।
ਆਹ ਤੇ ਮੈਂ ਉਹ ਗੱਲ ਮੈਂ ਆਖੀ ਮਹਾਰਾਜ, ਉੱਥੇ ਗੱਲ
ਇਹ ਟਕਸਾਲਾਂ ਬਾਰੇ ਕਿੱਦਾਂ ਕਿਹਾ ਤੁਹਾਨੂੰ?
ਹੁਣ ਇਹ ਅਗਲੀ ਸੁਣ ਲੈਣ ਤੋਂ ਅਗਲੀ।
ਤੇ ਆਖੀ, ਟਕਸਾਲ ਤੇ ਇਹੋ ਹੀ ਮੈਂ ਗੱਲ ਆਖੀ ਮਹਾਰਾਜ ਜੀ।
ਹਟ ਜਾ ਓਏ, ਇੱਧਰ ਸੁਣ।
ਮਹਾਰਾਜ
ਆ ਜਿਹੜੀ ਇਹ ਟਕਸਾਲ ਦੀ ਗੱਲ ਤਾਂ ਲੱਗੀ ਪਤਾ, ਇਹ ਮੁਕਰਦਾ ਹੀ ਕਹਿ ਦਿੱਤਾ।
ਹਾਂਜੀ।
ਆਹ ਕੱਢ ਸਾਹਿਬਜ਼ਾਦਿਆਂ ਵਾਲੀ, ਇਹਨੂੰ ਸੁਣਾ ਦਈਏ।
ਜੇ ਜਿੰਨੇ ਆਪ
ਤੂੰ ਕਿਸੇ ਭੁਲੇਖੇ 'ਚ ਆ ਨਾ ਜੇ ਤੇ ਉਹ ਭੁਲੇਖਾ ਇੱਥੋਂ ਬੰਦਿਆਂ ਨੂੰ ਕੱਢ ਦੇ, ਆਪਣੀ ਕਿਰਤ ਕਰ, ਬਾਣੀ ਪੜ੍ਹ, ਕੋਈ ਮਾੜੀ ਗੱਲ ਨਹੀਂ ਆ।
ਨਹੀਂ ਮਹਾਰਾਜ, ਅਸੀਂ ਕੋਈ ਭੁਲੇਖੇ 'ਚ ਨਹੀਂ ਗਏ ਮਹਾਰਾਜ, ਅਸੀਂ ਸ਼ਬਦ ਨੂੰ ਜਪਣ ਡਏ ਆ ਅਸੀਂ ਮਹਾਰਾਜ।
ਨਾ ਤੂੰ ਕਿਉਂ ਮੰਗਦੇ ਮਾਫੀ?
ਨਹੀਂ ਬਾਬਾ ਜੀ,
ਕਿਉਂ ਮੰਗੇ?
ਨਹੀਂ,
ਮੈਂ ਜਾਣਦਾ ਇਹਨੂੰ ਬਾਬਾ
ਕਿਹੜੀ
ਜਿਹੜੀ ਗੱਲ ਆ ਬਾਬਾ ਜੀ
ਚੰਗੀ ਤਰ੍ਹਾਂ।
ਗੱਲੋਂ ਮੰਗੇ ਤੂੰ?
ਆਖਣ ਤੇ ਜਿਹੜੀ ਤੂੰ ਚੁੱਪ ਕਰ ਆਖਿਓ ਮਾਫੀ।
ਬਾਬਾ ਜੀ, ਮੈਂ ਇਹਨੂੰ ਚੰਗੀ ਤਰ੍ਹਾਂ ਜਾਣਦਾ
ਤੁਸੀਂ ਬਾਬਾ ਜੀ
ਜੋ ਇਹ ਕਹਿੰਦਾ ਉਹ ਸਹੀ ਆ,
ਉਹ ਪੁੱਛਣ ਤੇ ਦੱਸਦਾ, ਮੈਂ ਤਾਂ ਦੱਸਿਆ ਨਹੀਂ
ਨਹੀਂ, ਬਿਲਕੁਲ ਗਲਤ, ਬਿਲਕੁਲ ਗਲਤ।
ਫਿਰ ਤੂੰ ਮਸਤ ਰਹਿ, ਤੂੰ ਨਹੀਂ ਮਾਫੀ ਮੰਗਣੀ। ਤੂੰ ਕਿਉਂ ਮੰਗੇ ਮਾਫੀ? ਤੇਰਾ ਕੀ ਮਤਲਬ ਮਾਫੀ ਮੰਗਣ ਦਾ?
ਬਾਬੇ, ਇਹ ਤੁਹਾਨੂੰ ਗੱਲ ਦਾ ਨਹੀਂ ਨਾ ਪਤਾ
ਇਹਦਾ ਮੈਨੂੰ
ਸਿੰਘ, ਮੇਰੀ ਗੱਲ ਸੁਣ, ਤੇਰਾ ਮਤਲਬ ਨਹੀਂ ਬੰਦਾ ਮਾਫੀ।
ਮਸਤ ਵਾ ਤੁਸੀਂ।
ਨਹੀਂ ਬਾਬਾ ਜੀ, ਮੈਂ ਤੇ ਵੇਖੋ
ਪੁੱਤ ਮੇਰੀ ਗੱਲ ਸੁਣ, ਮੇਰਾ ਭਰਾ ਵਾ
ਗੁਪਤ ਹੋ ਜਾਓ,
ਤੁਹਾਡੇ।
ਤੂੰ, ਗੁਰਸਿੱਖ ਭਰਾ ਵਾ, ਤੂੰ ਕਿਉਂ ਮੰਗੇ ਮਾਫੀ?
ਤੁਸੀਂ ਗੁਪਤ ਹੋ ਜਾਓ।
ਤੂੰ ਗਲਤੀ ਕੀਤੀ ਤੇ ਤੂੰ ਕਿਉਂ ਮੰਗੇ ਮਾਫੀ?
ਨਹੀਂ ਜੀ, ਮੈਂ ਤੇ ਠੀਕ ਹੈ ਜੀ,
ਨਾ ਮਸਤ ਬਿਲਕੁਲ ਨਹੀਂ। ਜੋ ਤੇ ਜੇ ਤਾਂ ਤੂੰ ਕਹਿੰਦਾ ਵਾ ਕਿ ਜੋ ਇਹ ਕਹਿਣ ਡਿਆ ਉਹ ਸਹੀ ਆ, ਗਲਤ ਆ ਨਾ, ਤੇ ਫਿਰ ਦੱਸ ਇਹਦੀ ਕੀ ਸਜ਼ਾ ਹੋਣੀ ਚਾਹੀਦੀ ਆ?
ਬਿਲਕੁਲ ਗਲਤ ਆ ਜੀ, ਬਿਲਕੁਲ ਗਲਤ ਆ, ਬਿਲਕੁਲ ਗਲਤ ਆ, ਸਰਾਸਰ ਗਲਤ ਆ।
ਤੂੰ ਦੱਸ ਦੇ ਕੀ ਸਜ਼ਾ ਦਈਏ
ਮਹਾਰਾਜ, ਅਸੀਂ ਤਾਂ ਕੋਈ ਅਸੀਂ ਤੁਹਾਨੂੰ ਕੀ ਆਖਿਆ, ਕੋਈ
ਬਾਬਾ,
ਇਹਨੂੰ?
ਆਖਿਆ ਅਸੀਂ
ਉਹਨੂੰ ਤਾਂ ਮੈਂ ਇਹੋ ਗੱਲ ਕਹਿਣ ਡਿਆ ਵੀ ਤੂੰ ਸੰਗਤ ਰੱਬ ਰੂਪ ਤੇਰੇ ਘਰੇ ਆਇਆ, ਤੂੰ ਮਾਫੀ ਮੰਗ
ਚਲੋ ਕੋਈ ਨਹੀਂ,
ਨਹੀਂ, ਅਸੀਂ ਰੂਪ ਰੱਬ ਦਾ ਰੂਪ ਹੀ ਸਮਝਣ ਡਏ ਮਹਾਰਾਜ।
ਲਾ ਤੇ ਮਾਫੀ ਮੰਗ ਲਾ, ਤੇ ਇੱਥੋਂ ਗਲਤੀ ਹੋਈ ਆ, ਗੁਨਾਹ ਕੀਤਾ ਤੂੰ।
ਤੇ ਮਾਫੀ ਤਾਂ ਮੰਗੀ ਪਹਿਲਾਂ ਮੇਰੇ ਮਹਾਰਾਜ, ਮਹਾਰਾਜ ਪੰਕਤੀ ਬਾਣੀ ਪੜ੍ਹਦੇ ਨਹੀਂ ਤੇ ਅਸੀਂ ਸ਼ਬਦ ਦੇ ਨਾਲ ਚੱਲਣ ਡਏ ਮਹਾਰਾਜ, ਬਾਣੀ ਨਹੀਂ ਅਸੀਂ ਪੜ੍ਹਦੇ, ਨਾ ਹੀ ਪੜ੍ਹੇ ਹੀ ਆ
ਹੈਲੋ, ਉਹ ਆ ਜਿਹੜੀਆਂ ਤੂੰ ਗੱਲਾਂ ਕਰਦਾ ਨਾ, ਕਦੀ ਆਉਣ ਨੂੰ ਕਦੀ ਐ ਨੂੰ, ਮੈਂ ਬਾਣੀ ਪੜ੍ਹਦਾ, ਮੈਂ ਪੜ੍ਹਦਾ ਨਹੀਂ, ਫਿਰ ਤੂੰ ਗੁਰਬਾਣੀ ਦੇ ਕਿਹੜੇ?
ਮਹਾਰਾਜ, ਅਸੀਂ ਨਹੀਂ ਪੜ੍ਹਦੇ, ਨਾ ਹੀ ਸਾਨੂੰ ਪੜ੍ਹਨੀ, ਅਸੀਂ ਪੜ੍ਹੇ ਨਹੀਂ ਗਏ।
ਹਾਂ, ਤੇ ਅਸੀਂ ਨਹੀਂ ਚਾਹੁੰਦੇ ਵੀ ਕੋਈ ਬੰਦਾ ਵੇਖ ਕੇ ਸਾਨੂੰ ਇਹ ਗੱਲ ਕਹੇ ਵੀ ਬਾਣੇ ਵਾਲਾ ਬਾਣੇ ਵਾਲੇ ਦੇ ਚਪੇੜਾਂ ਮਾਰਨ ਡਏ ਆ।
ਨਾ ਬਾਬਾ ਜੀ, ਨਾ ਨਾ, ਇੱਥੇ ਨਾ ਕੰਮ ਕਰਿਓ, ਇਹ ਨਾ ਥਾਣੇ ਨਾ ਇਹ ਕੰਮ ਕਰਿਓ।
ਸਮਝ ਆਉਂਦੀ ਗੱਲ ਇਹ? ਸਮਝ ਆਉਂਦੀ ਗੱਲ ਇਹ ਤੈਨੂੰ? ਛਿੱਤਰ ਤੈਨੂੰ ਉੱਥੇ ਵੀ ਫੇਰ ਸਕਦਾ ਹਾਂ ਮੈਂ, ਪਰ ਸਾਨੂੰ ਸ਼ਰਮ ਆਉਂਦੀ ਇਹਨਾਂ ਦਾੜੀਆਂ ਦੀ, ਜਿਹੜੀਆਂ ਤੁਹਾਨੂੰ ਨਹੀਂ ਸ਼ਰਮ ਆਉਂਦੀ।
ਬਿਲਕੁਲ।
ਭੋਰਾ ਦਿਮਾਗ ਲਾ ਵੀ ਤੂੰ ਇਹ ਗੱਲ ਕਹਿਣ ਡਿਆ ਵੀ ਮੈਂ ਗੁਰੂ ਗੋਬਿੰਦ ਸਿੰਘ ਆ, ਮੋਨੇ ਘੋਨੇ ਤੇਰੇ ਬੱਚੇ ਆ, ਤੂੰ ਕਹਿਣ ਡਿਆ ਉਹ ਸਾਹਿਬਜ਼ਾਦੇ ਵਰਗਾ ਰੂਪ ਆ, ਕਰਤੂਤ ਹੈ ਤੇਰੇ ਪੱਲੇ? ਕੋਈ ਮੈਂਟਲੀ ਅਪਸੈਟ ਤਾਂ ਨਹੀਂ ਹੈਗਾ ਤੂੰ? ਪਾਗਲ ਤੇ ਨਹੀਂ ਨਾ?
ਨਹੀਂ ਮਹਾਰਾਜ,
ਸਿਆਣਾ ਵਾ ਨਾ, ਕਾਰੋਬਾਰ ਕਰਨ ਡਿਆ ਆਪਣਾ।
ਮਿਹਨਤ ਕਰਨੇ ਮਹਾਰਾਜ।
ਸ਼ੁਕਰ ਤੂੰ ਇਹ ਕਰ ਵੀ ਤੈਨੂੰ ਉੱਥੇ ਡਾਂਗ ਨਹੀਂ ਫੇਰੀ।
ਮੁੰਡਿਆ, ਤੂੰ ਬਾਹਰ ਜਾਈਂ, ਤੂੰ ਬਾਹਰ ਜਾਈਂ।
ਬਾਬਾ ਤੁਸੀਂ ਬਾਹਰ ਚਲੋ ਮਾਰੇ ਭਾਜੀ,
ਜਾਇਓ ਭਾਈ, ਬਾਹਰ ਜਾਇਓ ਤੁਸੀਂ ਮੁੰਡੇ।
ਦੱਸ ਮੈਨੂੰ
ਚੱਲ ਤੁਸੀਂ ਬਾਹਰ ਚਲੋ, ਚੱਲ ਤੂੰ ਬਾਹਰ ਮਾਫੀ ਦੇ ਦਿਓ, ਨਹੀਂ ਗਾਂ ਤੋਂ
ਹੈਂ ਨਹੀਂ, ਮੇਰੇ ਤੋਂ ਮਾਫੀ ਮੰਗਣ ਦੀ ਨੀ ਗੱਲ, ਗੱਲ ਤੂੰ ਗੁਰੂ ਤੋਂ ਮੰਗ
ਚਲੋ, ਕੈਮਰੇ ਚੱਲਣ ਦੇ ਬਾਹਰ।
ਗੁਰੂ ਤੋਂ ਮਹਾਰਾਜ
ਤੇ ਗੁਰੂ ਤੋਂ ਮੰਗ ਕੇ ਇਹ ਪ੍ਰਣ ਕਰ ਵੀ ਤੂੰ ਇਹ ਨਹੀਂ ਕਰੇਂਗਾ।
ਨਹੀਂ ਕਰਦੇ ਮਹਾਰਾਜ,
ਤੇਰੇ ਕੋਲ, ਮੇਰੇ ਕੋਲ ਅੱਧੇ ਘੰਟੇ ਤੇਰੀ ਵੀਡੀਓ ਆ, ਅੱਧੇ ਘੰਟੇ ਦੀ ਵੀਡੀਓ, ਤੇ ਸ਼ੁਕਰ ਇਹ ਕਰ ਵੀ ਉਹ ਕਿਸੇ ਹੋਰ ਸਿੰਘ ਦੇ ਹੱਥ ਲੱਗ ਜੇ ਨਾ ਕਿਤੇ, ਮੈਂ ਤਾਂ ਸ਼ਾਇਦ ਬਹੁਤਾ ਗਰਮ ਨਹੀਂ, ਠੰਡਾ ਜਿਹਾ ਬੰਦਾ ਹੋਊਗਾ।
ਨਹੀਂ ਕਰਦੇ ਮਹਾਰਾਜ।
ਤੈਨੂੰ ਪਹਿਲਾਂ ਨਾਲ ਲਟਾਉਣਾ ਸੀ ਰੀਹ ਨਾਲ, ਤੇ ਫੇਰ ਤੈਨੂੰ ਇੱਥੋਂ ਇਹਨਾਂ ਕੋਲ ਲੈ ਕੇ ਆਉਣਾ ਤੇ ਇਹਨਾਂ ਕੋਲ ਆਉਣਾ ਤੇ ਪਰਚਾ।
ਤੁਹਾਨੂੰ ਪਤਾ ਨਾ ਇਹ ਪਰਚਾ ਹੋ ਜੇ ਤੇ ਮੁੜ ਕੇ
ਚਲੋ ਮਹਾਰਾਜ ਗਲਤੀ ਹੋ ਗਈ, ਮਾਫੀ ਦੇ ਦਿਓ ਸਾਨੂੰ, ਗਲਤੀ ਹੋ ਗਈ।
ਉਹ ਲੁਧਿਆਣੇ ਆਂਦਾ ਸੀ ਨਾ, ਪਤਾ ਨੀ ਕੀ ਆਂਦਾ, ਗੁਰੂ ਸਾਹਿਬ ਨੂੰ ਮਾੜਾ ਬੋਲਦਾ ਸੀ ਉਹ ਵੀ।
ਨਹੀਂ, ਅੱਜ ਤੋਂ ਬਾਅਦ ਨਹੀਂ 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 ਮਹਾਰਾਜ,
ਉਹ ਰੀਝ ਨਾਲ ਹੀ ਮਾਰਿਆ।
ਨਾ।
ਬੋਲਦੇ ਮਹਾਰਾਜ, ਮਾਫ ਕਰੋ ਅਸੀਂ ਰੱਬ ਤੋਂ ਮਹਾਰਾਜ।
ਉਹ ਆਪਣਾ ਹੀ ਸਿੰਘ ਸੀ। ਆਹੋ।
ਤੈਨੂੰ ਸਿਰਫ ਛਿੱਤਰ ਇਸ ਕਰਕੇ ਨਹੀਂ ਫਿਰਿਆ ਵੀ ਤੇਰਾ ਜਿਹੜਾ ਸਰੂਪ ਆ ਤੇ ਤੂੰ ਅੰਮ੍ਰਿਤ ਛਕਿਆ ਵਾ, ਸਿਰਫ ਇਸ ਕਰਕੇ।
ਗੁਰੂਆ, ਤੇ ਉਹਨਾਂ ਦੇ ਸ਼ਹੀਦੀ ਦਿਹਾੜੇ ਆਉਂਦੇ ਆ, ਕਿਹੜੇ ਕੰਮ ਤੇ ਆ? ਤੇਰੀ ਜਗ੍ਹਾ ਕੋਈ ਹੋਰ ਹੁੰਦਾ ਨਾ, ਤੈਨੂੰ ਲੱਤਾਂ ਤੇ ਨਹੀਂ ਜਾਣਾ ਸੀ।
ਸੱਚ ਗੱਲ ਹੀ ਏ,
ਜਾ ਕੇ ਗੱਲ ਸੁਣੀ।
ਤੇ ਤੂੰ ਤੁਰ ਕੇ ਨਹੀਂ ਹੋਣਾ।
ਠੀਕ ਹੈ ਮਹਾਰਾਜ, ਮਾਫੀ ਦੇ ਦਿਓ ਸਾਨੂੰ ਤੁਸੀਂ ਮਹਾਰਾਜ।
ਮਨਿੰਦਰ, ਗੱਲ ਸੁਣੀ।
ਕੀ ਕਰਾਂ?
ਸ਼ਰਮ ਲਾਈ ਆ ਤੁਸੀਂ ਲੋਕਾਂ ਨੇ, ਮੌਕਾ ਨਹੀਂ ਮਿਲਣਾ ਤੈਨੂੰ
ਆਪਣਾ ਨਹੀਂ, ਆਪਣਾ ਮੈਨੂੰ ਦੇ।
ਸਤ ਮਹਾਰਾਜ,
ਅੱਜ ਤੋਂ ਬਾਅਦ। ਜੇ ਤੂੰ ਇਹ ਕਦੇ ਸੋਚ ਵੀ ਲਿਆ ਨਾ ਗੁਰੂ ਸਾਹਿਬ ਦੇ ਵੀ ਮੈਂ ਗੁਰੂ ਸਾਹਿਬ ਦੇ ਬਰੋਬਰ ਆ, ਤੇ ਤੂੰ ਉਹ
ਸਤ ਮਹਾਰਾਜ, ਸਤ ਮਹਾਰਾਜ,
ਮੈਂ ਕੁਝ ਵੀ ਨਹੀਂ ਪੁੱਛਿਆ, ਕੁਝ ਵੀ ਨਹੀਂ ਪੁੱਛਿਆ, ਤੈਨੂੰ ਮੈਂ
ਭੁਲੇਖਾ ਮੇਰਾ ਪੁੱਤ ਆਪਣੇ ਦਿਮਾਗ ਚੋਂ ਕੱਢ ਦੀ।
ਸਤ ਮਹਾਰਾਜ,
ਤੇਰੇ ਆਣ ਕੇ ਮੈਂ ਕਹੂੰਗਾ।
ਸਿਰਫ ਅੱਜ ਉਹ ਸਿੰਘ ਦੇ ਕਰਕੇ ਵੀ ਨਹੀਂ ਜੀ ਕੋਈ ਗੱਲ ਨਹੀਂ, ਇੱਕ ਵਾਰੀ ਸਮਝਾ ਲਓ ਪਿਆਰ ਨਾਲ, ਤਾਂ ਤੈਨੂੰ ਕੁਛ ਅਸੀਂ ਕਿਹਾ ਨਹੀਂ।
ਸਤ ਮਹਾਰਾਜ, ਸਤ ਮਹਾਰਾਜ।
ਦੂਜੀ ਵਾਰ ਨਹੀਂ ਮੌਕਾ ਮਿਲਣਾ ਸੋਹਣਿਆ।
ਸਤ ਮਹਾਰਾਜ।
ਦੂਜੀ ਵਾਰ ਮੁੜ ਕੇ ਥਾਣੇ ਆਈ ਨਹੀਂ ਜਾਣਾ, ਥਾਣੇ ਤੂੰ ਜਾਏਗਾ ਸਾਡੇ ਤੇ।
ਸਤ ਮਹਾਰਾਜ।
ਠੀਕ ਆ, ਇਹ ਤੈਨੂੰ ਦੱਸਦਾ ਹੀ।
ਹੋਊਗਾ ਤਾਂ ਜਾਊਗਾ।
ਹਾਂ, ਪਹਿਲਾਂ ਨਹੀਂ ਤੁਹਾਨੂੰ ਪਤਾ, ਪਹਿਲਾਂ ਵੀ ਬਹੁਤ ਰੂਪ ਬੰਦੇ ਸਾਡੇ ਪੰਥ ਦੇ ਵਿੱਚ ਇਦਾਂ ਦੇ ਹੈਗੇ ਨੇ ਚਵਲ ਕਿਸਮ ਦੇ, ਜਿਹੜੇ ਇਦਾਂ ਦੇ ਕੰਮ ਕਰਦੇ ਰਹਿੰਦੇ ਨੇ।
ਸਤ ਮਹਾਰਾਜ।
ਸ਼ਾਇਦ ਇਹ ਉੱਥੇ ਡੇਰਾ ਬਣਾਉਣ ਦੀ ਕੋਸ਼ਿਸ਼ ਦੇ ਵਿੱਚ ਲੱਗਿਆ ਹੋਇਆ। ਭੋਲੇ ਭਾਲੇ ਲੋਕ ਨੇ ਜਿਹੜੇ ਭਟਕੇ ਹੋਏ ਨੇ, ਗੁਰੂ ਤੋਂ ਦੂਰ ਨੇ, ਉਹ ਇਹੋ ਜਿਹੇ ਮਗਰ ਲੱਗ ਜਾਂਦੇ ਆ ਤੇ ਇਹਨਾਂ ਨੂੰ ਬਾਅਦ ਚ ਬਾਬੇ ਬਣਾ ਦਿੰਦੇ ਆ। ਸੋ ਅੱਜ ਇਹਨੂੰ ਇੱਥੇ ਸਮਝਾ ਕੇ ਲਿਖਤ ਕਰਾ ਲਈ ਆ ਤੇ ਇਹਦੇ ਕੋਲ ਮਾਫੀਨਾਮਾ ਲਿਖਾਇਆ। ਜੇਕਰ ਇਹ ਦੁਬਾਰਾ ਨਹੀਂ ਟਲਦਾ, ਫਿਰ ਮਹਾਰਾਜ ਕਿਰਪਾ ਕਰਨ ਵੀ ਸੇਵਾ ਲੈਣਗੇ ਚੜ੍ਹਦੀ ਕਲਾ ਦੇ ਨਾਲ ਤੇ ਇਹਨੂੰ ਨੱਥ ਜਿਹੜੀ ਉਹ ਪਾਈ ਜਾਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।